ration card scheme ਦੋ ਹਜ਼ਾਰ ਪੱਚੀ, ਨਵਾਂ ration card apply, ਨਵਾਂ ਨਾਮ ਜੋੜੋ, ਆਨਲਾਈਨ ਪ੍ਰੋਸੈਸ ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਤੇ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ Punjab Alert ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਅਗਰ ਤੁਸੀਂ ਵੀ ration card ਨਵਾਂ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਤੁਹਾਡੇ ਪਰਿਵਾਰ ਵਿੱਚ ਕੋਈ ਨਵਾਂ ਫੈਮਿਲੀ ਮੈਂਬਰ ਆਇਆ ਤਾਂ ਤੁਸੀਂ ਉਹਨਾਂ ਦਾ ਨਾਮ ration card ਵਿੱਚ ਜੋੜਨ ਦੀ ਸੋਚ ਰਹੇ ਹੋ, ਤਾਂ ਅੱਜ ਦੀ ਵੀਡੀਓ, ਅੱਜ ਦੀ ਅਪਡੇਟ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਤੁਹਾਡੇ ਲਈ ਖਾਸ ਅਪਡੇਟ ਲੈ ਕੇ ਆਏ ਹਾਂ ਕਿ ਨਵਾਂ ration card ਕਿਵੇਂ ਬਣਵਾ ਸਕਦੇ ਹੋ ਅਤੇ ਪੁਰਾਣੇ ration card ਵਿੱਚ ਕਿਵੇਂ ਨਾਮ ਜੋੜ ਸਕਦੇ ਹੋ। ਤਾਂ ਇਸ ਦੇ ਲਈ ਪੂਰੀ ਅਪਡੇਟ ਲਾਸਟ ਤੱਕ ਜ਼ਰੂਰ ਵਾਚ ਕਰ ਲੈਣੀ ਹੈ। ਵੀ ਸੈਂਟਰ ਗਵਰਨਮੈਂਟ ਵੱਲੋਂ ਨਵੇਂ ration card ਬਣਾਉਣੇ ਸ਼ੁਰੂ ਹੋ ਚੁੱਕੇ ਹਨ। ਤੁਸੀਂ ਵੀ ਪੰਜਾਬ ਜਾਂ ਫਿਰ ਸੈਂਟਰ ਦੇ ਕਿਸੇ ਵੀ ਸਟੇਟ ਵਿੱਚ ਰਹਿੰਦੇ ਹੋ ਤਾਂ ਆਪਣਾ ਨਵਾਂ ration card apply ਕਰ ਸਕਦੇ ਹੋ। ਇਸ ਦੇ ਲਈ ਆਨਲਾਈਨ ਪ੍ਰੋਸੈਸ ਸਟਾਰਟ ਕਰ ਦਿੱਤਾ ਗਿਆ। ਉਸ ਤੋਂ ਪਹਿਲਾਂ ਇੱਕ ਅਪਡੇਟ ਉਹਨਾਂ ਲੋਕਾਂ ਲਈ ਵੀ ਸਾਂਝੀ ਕਰ ਦਿੰਦੇ ਹਾਂ ਜਿਨ੍ਹਾਂ ਦੇ ਹਾਲੇ ਤੱਕ ration card ਦੀ K Y C ਨਹੀਂ ਹੋਈ, ਕਿਉਂਕਿ ration card K Y C Punjab government ਨੇ ਜ਼ਰੂਰੀ ਕਰ ਦਿੱਤੀ ਹੈ। ਅਗਰ ਤੁਹਾਡੇ ration card ਦੀ K Y C ਨਹੀਂ ਹੋਈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ration card ਦੀ K Y C ਕਰਵਾ ਲੈਣੀ ਚਾਹੀਦੀ ਹੈ, ਨਹੀਂ ਤਾਂ ਤੁਹਾਡਾ ਆਉਣਾ ਰਾਸ਼ਨ ਬੰਦ ਹੋ ਜਾਵੇਗਾ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਾਸ਼ਨ ਨਹੀਂ ਮਿਲੇਗਾ ਅਗਰ ਤੁਸੀਂ K Y C ਨੂੰ ਕੰਪਲੀਟ ਨਹੀਂ ਕਰਦੇ ਹੋ ਤਾਂ। ਇਸ ਤੋਂ ਇਲਾਵਾ ਜਿਨ੍ਹਾਂ ਨੇ ਨਵੇਂ ration card ਬਣਵਾਉਣੇ ਹਨ, ਉਹ ਵੀਡੀਓ ਨੂੰ ਜ਼ਰੂਰ ਵਾਚ ਕਰਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਵੇਂ ration card ਦੇ ਲਈ ਡਾਕੂਮੈਂਟ ਕੀ ਕੀ ਲੱਗਦੇ ਆ। ਤੁਹਾਡਾ ਪਹਿਲਾਂ ਤੋਂ ਕੋਈ ਵੀ ration card ਨਹੀਂ ਬਣਿਆ ਹੋਣਾ ਚਾਹੀਦਾ। ਤੁਹਾਡਾ ਕਿਸੇ ਵੀ ਪਰਿਵਾਰਕ ਮੈਂਬਰ ਦਾ ਪਹਿਲਾਂ ਤੋਂ ਕਿਸੇ ਦੇ ਹੋਰ ration card ਦੇ ਵਿੱਚ ਨਾਮ ਦਰਜ ਨਹੀਂ ਹੋਣਾ ਚਾਹੀਦਾ। ਅਗਰ ਤੁਹਾਡੇ ਪਹਿਲਾਂ ਤੋਂ ਕਿਸੇ ਫੈਮਿਲੀ ਮੈਂਬਰ ਦਾ ਨਾਮ ਹੋਰ ration card ਵਿੱਚ ਦਰਜ ਹੈ, ਸਭ ਤੋਂ ਪਹਿਲਾਂ ਤੁਹਾਨੂੰ ਉਹ ਨਾਮ ਡਿਲੀਟ ਕਰਨਾ ਹੋਵੇਗਾ। ਉਸ ਤੋਂ ਬਾਅਦ ਤੁਸੀਂ ਨਵਾਂ ration card ਬਣਵਾਉਣਾ ਹੈ ਤਾਂ ਸਭ ਤੋਂ ਪਹਿਲਾਂ ਆਫਲਾਈਨ ਇੱਕ ਫਾਰਮ ਫਿਲ ਕਰਨਾ ਹੋਵੇਗਾ। ਤਾਂ ਇਹ ਉਹ ਫਾਰਮ ਹੈ ਜਿਹੜਾ ਤੁਸੀਂ ਫਿਲ ਕਰਨਾ ਹੋਵੇਗਾ। ਇਹ ਫਾਰਮ ਤੁਹਾਨੂੰ ਮਹਿਲਾ ਦੇ ਨਾਮ ਤੇ ਫਿਲ ਕਰਨਾ ਪਏਗਾ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੈ, ਉਸ ਦੇ ਪਿਤਾ ਜਾਂ ਪਤੀ ਦਾ ਨਾਮ। ਉਸ ਤੋਂ ਬਾਅਦ ਸਾਲਾਨਾ ਆਮਦਨ ਸੱਠ ਹਜ਼ਾਰ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। ਇਸ ਤੋਂ ਵੱਧ ਉਮਰ ਵਾਲੇ ਜਾਂ ਇਸ ਤੋਂ ਵੱਧ ਜਿਨ੍ਹਾਂ ਦੀ ਸਾਲਾਨਾ ਆਮਦਨ ਹੈ, ਉਹ ration card ਨਹੀਂ ਬਣਵਾ ਸਕਦੇ। ਇੱਥੇ ਤੁਸੀਂ ਆਪਣੀ ਕੈਟਾਗਰੀ ਵੀ ਸਿਲੈਕਟ ਕਰੋਗੇ, ਤੁਹਾਡੀ ਕਿਹੜੀ ਕੈਟਾਗਰੀ ਹੈ। ਉਸ ਤੋਂ ਬਾਅਦ ਆ ਜਾਂਦਾ ਕਿ ਤੁਹਾਡੇ ਪਰਿਵਾਰਕ ਮੈਂਬਰ ਕੀ ਕੰਮ ਕਰਦੇ ਹਨ, ਉਸ ਦਾ ਪੂਰਾ ਡਿਟੇਲ ਦੱਸਣੀ ਹੋਵੇਗੀ। ਤੁਹਾਡਾ ਐਡਰੈਸ, ਤੁਹਾਡਾ ਮੋਬਾਈਲ ਨੰਬਰ, ਬੈਂਕ ਖਾਤਾ, I F S C code, Aadhaar card, ਇਹ ਸਾਰੀ ਡਿਟੇਲ ਤੁਸੀਂ ਇਸ ਦੇ ਵਿੱਚ ਸ਼ੇਅਰ ਕਰਨੀ ਹੋਵੇਗੀ। ਉਸ ਤੋਂ ਬਾਅਦ ਆ ਜਾਂਦੀ ਹੈ ਮੈਂਬਰ ਡਿਟੇਲ। ਤੁਸੀਂ ਸਭ ਤੋਂ ਪਹਿਲਾਂ ਆਪਣੇ ਪੂਰੇ ਪਰਿਵਾਰਕ ਮੈਂਬਰ ਦੇ ਨਾਮ, ਉਹਨਾਂ ਦਾ ration card ਜਿਸ ਪਰਸਨ ਦਾ ਬਣਾ ਰਹੇ ਹਾਂ ਉਸ ਦੇ ਨਾਲ ਕੀ ਰਿਸ਼ਤਾ ਹੈ, ਉਮਰ ਕਿੰਨੀ ਹੈ, ਕਿੱਤਾ ਕੀ ਹੈ ਅਤੇ ਆਧਾਰ ਕਾਰਡ ਨੰਬਰ, ਇਹ ਚੀਜ਼ਾਂ ਤੁਸੀਂ ਸਾਰੀਆਂ ਇੱਥੇ ਫਿਲ ਕਰ ਦੇਣੀਆਂ ਨੇ। ਉਸ ਤੋਂ ਬਾਅਦ ਇੱਥੇ ਤੁਹਾਡੇ ਸਿਗਨੇਚਰ ਹੋ ਜਾਣਗੇ ਅਤੇ ਪੇਂਡੂ ਖੇਤਰ ਯਾਨੀ ਕਿ ਤੁਹਾਡੇ ਪਟਵਾਰੀ ਅਤੇ ਪਿੰਡ ਦੇ ਸਰਪੰਚ ਇਸ ਤੋਂ ਇਲਾਵਾ ਤੁਹਾਡੇ ਪਿੰਡ ਦੇ ਮੋਹਤਬਾਰ ਮੈਂਬਰ ਤੋਂ ਸਿਗਨੇਚਰ ਤੁਸੀਂ ਕਰਵਾਉਣੇ ਹੋਣਗੇ। ਇਹ ਚੀਜ਼ਾਂ ਕਰਵਾ ਕੇ ਤੁਸੀਂ ਆਪਣੇ ਦਫ਼ਤਰ ਦੇ ਵਿੱਚ, ਜੋ ਤੁਹਾਡੇ ਤਹਿਸੀਲ ਲੱਗਦੀ ਆ, ਤੁਹਾਡੇ ਤਹਿਸੀਲ ਦੇ ਅਫਸਰ ਹਨ, ਉਹਨਾਂ ਨੂੰ ਤੁਸੀਂ ਫਾਰਮ ਜਮ੍ਹਾਂ ਕਰਾਉਣਾ ਹੋਵੇਗਾ। ਅਗਰ ਤੁਸੀਂ ਤੁਹਾਡੇ ਪਿੰਡ ਦੇ ਵਿੱਚ ਕੋਈ ਡਿਪੂ ਹੋਲਡਰ ਹੈ, ਡਿਪੂ ਤੁਹਾਡੇ ਪਿੰਡ ਦੇ ਵਿੱਚ ਹੈ, ਤਾਂ ਤੁਸੀਂ ਉਹਨਾਂ ਨੂੰ ਵੀ ਫਾਰਮ ਦੇ ਸਕਦੇ ਹੋ, ਉਹ ਵੀ ਤੁਹਾਡਾ ਫਾਰਮ ਅੱਗੇ ਜਮ੍ਹਾਂ ਕਰਵਾ ਸਕਦੇ ਹਨ। ਤਾਂ ਇਸ ਤਰੀਕੇ ਤੁਸੀਂ ਨਵਾਂ ration card apply ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ, ਤੁਸੀਂ ਨਵਾਂ ration card ਤਾਂ ਬਣਵਾ ਲਿਆ, ਲੇਕਿਨ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਦਾ ਨਾਮ ਤੁਸੀਂ ਐਡ ਕਰਨਾ ਹੈ ਜਾਂ ਤੁਹਾਡੇ ਪਰਿਵਾਰਕ ਮੈਂਬਰ ਦਾ ਨਾਮ ਐਡ ਨਹੀਂ ਆ ਲੇਕਿਨ ration card ਤੁਹਾਡਾ ਪਹਿਲਾਂ ਤੋਂ ਬਣਿਆ, ਉਸ ਦੇ ਲਈ ਤੁਸੀਂ ਸਰਚ ਕਰ ਲੈਣਾ ਮੇਰਾ ਰਾਸ਼ਨ ਐਪ। ਇਸ ਐਪ ਨੂੰ ਉਸ ਪਰਸਨ ਦੇ ਨਾਮ ਤੇ ਲੌਗਇਨ ਕਰਨਾ ਜਿਸ ਦੇ ਨਾਮ ਤੇ ration card ਬਣਿਆ ਹੋਇਆ। ਉਹਦੇ ਆਧਾਰ ਕਾਰਡ ਨਾਲ ਤੁਸੀਂ ਜਦੋਂ ਫਾਰਮ ਨੂੰ ਲੌਗਇਨ ਕਰ ਲਓਗੇ, ਉਸ ਤੋਂ ਬਾਅਦ ਆਪਸ਼ਨ ਆ ਜਾਵੇਗੀ ਇੱਕ ਨਵਾਂ ਐਡ ਮੈਂਬਰ ਕਰਨ ਦੀ। ਐਡ ਮੈਂਬਰ ਤੇ ਜਾ ਕੇ ਤੁਸੀਂ ਜਿਸ ਮੈਂਬਰ ਨੂੰ ਐਡ ਕਰਨਾ, ਉਸ ਦਾ ਆਧਾਰ ਕਾਰਡ, ਉਸ ਦੀ ਕੀ ਵਰਕ ਕਰਦਾ, ਸਾਰੀ ਡਿਟੇਲ ਅਤੇ ਆਧਾਰ O T P verify ਕਰਨ ਤੋਂ ਬਾਅਦ ਸਾਰੀ ਡਿਟੇਲ ਫਿਲ ਕਰ ਦੇਣੀ ਹੈ ਅਤੇ ਫਾਰਮ ਨੂੰ ਸਬਮਿਟ ਕਰ ਦੇਣਾ। ਜਦੋਂ ਤੁਹਾਡਾ ਫਾਰਮ ਬਿਲਕੁਲ ਸਬਮਿਟ ਹੋ ਜਾਏਗਾ, ਲਗਭਗ ਇੱਕ ਹਫ਼ਤੇ ਦੇ ਵਿੱਚ ਤੁਹਾਡਾ ਨਵਾਂ ਮੈਂਬਰ ration card ਵਿੱਚ ਐਡ ਹੋ ਜਾਵੇਗਾ। ਤਾਂ ਇਸ ਤਰੀਕੇ ਤੁਸੀਂ ਆਪਣਾ ਨਵਾਂ ਮੈਂਬਰ ਨੂੰ ਮੇਰਾ ਰਾਸ਼ਨ ਐਪ ਦੇ ਜ਼ਰੀਏ ਆਪਣੇ ration card ਦੇ ਵਿੱਚ ਐਡ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਨ੍ਹਾਂ ਦੀ K Y C ਨਹੀਂ ਹੋਈ, ਉਹਨਾਂ ਨੂੰ ਹੁਣ ਰਾਸ਼ਨ ਮਿਲਣਾ ਬੰਦ ਹੋ ਚੁੱਕਿਆ। ਅਗਰ ਤੁਸੀਂ K Y C ਕਰਾਉਣਾ ਚਾਹੁੰਦੇ ਹੋ, ਆਪਣੇ ਨਜ਼ਦੀਕੀ ਡਿਪੂ ਹੋਲਡਰ ਕੋਲ ਜਾ ਕੇ ਜਾਂ ਫਿਰ ਆਪਣੇ ਨਜ਼ਦੀਕੀ ਸੇਵਾ ਕੇਂਦਰ ਵਿੱਚ ਜਾ ਕੇ ਆਪਣੇ ਫਾਰਮ ਦੀ K Y C ਕਰਵਾ ਲਓ, ਆਪਣੇ ration card ਦੀ K Y C ਕਰਵਾ ਲਓ, ਤਾਂ ਜੋ ਤੁਹਾਨੂੰ ਵੀ ਰਾਸ਼ਨ ਮਿਲਣਾ ਸਟਾਰਟ ਹੋ ਜਾਵੇ। ਅਤੇ ਇਸ ਦੇ ਨਾਲ ਉਹਨਾਂ ਲੋਕਾਂ ਦੇ ਰਾਸ਼ਨ ਬੰਦ ਕੀਤੇ ਜਾ ਰਹੇ ਆ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਕੋਈ ਗਵਰਨਮੈਂਟ ਜੌਬ ਕਰਦੇ ਹਨ ਜਾਂ ਫਿਰ ਪ੍ਰਾਈਵੇਟ ਜੌਬ ਦੇ ਨਾਲ ਇੱਕ ਲੱਖ ਤੋਂ ਵੱਧ ਸਾਲਾਨਾ ਆਮਦਨ ਹੋ ਰਹੀ ਹੈ, ਉਹਨਾਂ ਲੋਕਾਂ ਦਾ ration card ਸਰਕਾਰ ਵੱਲੋਂ ਬੰਦ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੇ ਚਾਰ ਪਹੀਏ ਵਹੀਕਲ ਵਾਹਨ ਜਿਵੇਂ ਕਿ ਕਾਰ, ਗੱਡੀ ਆਪਣੀ ਪਰਸਨਲ ਰੱਖੀ ਹੋਈ ਹੈ, ਉਹਨਾਂ ਨੂੰ ਵੀ ration card ਦਾ ਲਾਭ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦਾ ਵੀ ration card ਬੰਦ ਕੀਤਾ ਜਾ ਰਿਹਾ। ਤਾਂ ਇਹ ਜੋ ਸਰਕਾਰ ਵੱਲੋਂ ਸਰਵੇ ਕੀਤਾ ਗਿਆ, ਉਸ ਦੇ ਆਧਾਰ ਤੇ ਬਹੁਤ ਸਾਰੇ ਲੋਕਾਂ ਦੇ ration card ਬੰਦ ਕੀਤੇ ਜਾ ਚੁੱਕੇ ਹਨ ਅਤੇ ਹੁਣ ਵੀ ਹੋਰ ਲੋਕਾਂ ਦੇ ਵੀ ration card ਬੰਦ ਕਰਨ ਦੇ ਵਿੱਚ ਲੱਗੀ ਹੋਈ ਹੈ ਸਰਕਾਰ, ਕਿਉਂਕਿ ਸਰਕਾਰ ਅਕੋਰਡਿੰਗ ਜਿਹੜੇ ਲੋਕ ਫਰਜ਼ੀ ਡਾਕੂਮੈਂਟ ਤਿਆਰ ਕਰਕੇ ਆਪਣਾ ration card ਤੇ ਰਾਸ਼ਨ ਲੈ ਰਹੇ ਹਨ, ਸਰਕਾਰ ਵੱਲੋਂ ਇੱਕ ਤਰੀਕੇ ਦਾ ਧੋਖਾਧੜੀ, ਫਰਾਡ ਕਰ ਰਹੇ ਹਨ, ਜਿਨ੍ਹਾਂ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਇਸ ਕਰਕੇ ਅਗਰ ਤੁਸੀਂ ਵੀ ਆਪਣਾ ਰਾਸ਼ਨ ਲੈ ਰਹੇ ਹੋ, ਤੁਹਾਡੇ ਪਰਿਵਾਰਕ ਮੈਂਬਰ ਕੋਈ ਗਵਰਨਮੈਂਟ ਜੌਬ ਕਰਦੇ ਹਨ ਜਾਂ ਪ੍ਰਾਈਵੇਟ ਜੌਬ ਤੋਂ ਇੱਕ ਲੱਖ ਤੋਂ ਵੱਧ ਸਾਲਾਨਾ ਆਮਦਨ ਹੈ, ਤਾਂ ਤੁਹਾਨੂੰ ਆਪਣੇ ration card ਖੁਦ ਸਰੈਂਡਰ ਕਰਾਉਣਾ ਪਏਗਾ। ਅਗਰ ਸਰਕਾਰ ਤੁਹਾਡੇ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਡੇ ਤੇ ਕਾਰਵਾਈ ਕਰਦੀ ਹੈ ਤਾਂ ਤੁਹਾਨੂੰ ਉਸ ਦਾ ਜੁਰਮਾਨਾ ਵੀ ਪੈ ਸਕਦਾ ਹੈ। ਤਾਂ ਇਹ ਸੀ ਅੱਜ ਦੀ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ Punjab Alert ਨੂੰ ਸਬਸਕ੍ਰਾਈਬ ਕਰੋ। ਧੰਨਵਾਦ।